ਇਹ ਅਸੀਂ ਦੋ ਮੋਡਿਊਲ ਫੜੇ ਆ ਜੀ ਇੰਟਰਨੈਸ਼ਨਲ ਬਾਰਡਰ ਤੋਂ, ਜਿਹੜੇ ਹਥਿਆਰ ਵਾਇਆ ਡਰੋਨ ਮੰਗਵਾ ਕੇ ਹਿੰਦੁਸਤਾਨ ਦੇ ਵਿੱਚ ਇੱਥੇ ਗੈਂਗਸਟਰਸ ਤੇ ਐਂਟੀ ਸੋਸ਼ਲ ਐਲੀਮੈਂਟਸ ਨੂੰ ਦੇ ਰਹੇ ਸੀਗੇ। ਚਾਰ ਦੋਸ਼ੀ ਦੇ ਵਿੱਚੋਂ ਇੱਕ ਜੁਵੀਨਾਈਲ ਹੈ ਔਰ ਜਿਹੜਾ ਬਾਰਡਰ ਤੇ ਪਿੰਡ ਹੋਣ ਕਰਕੇ ਭਗਵਾਨਪੁਰਾ ਤੇ ਖੇਮਕਰਨ, tarn taran ਡਿਸਟ੍ਰਿਕਟ ਦੇ, ਉੱਥੇ ਉਹਦਾ ਫਾਇਦਾ ਲੈਂਦੇ ਸੀ ਟੋਪੋਗ੍ਰਾਫੀ ਦਾ ਔਰ ਉਹ ਜਿਹੜੇ ਹਥਿਆਰ ਆ ਅੱਗੇ ਆਰਗੇਨਾਈਜ਼ ਕ੍ਰਾਈਮ ਤੇ ਕ੍ਰਿਮੀਨਲਸ ਦੇ ਜਿਹੜੇ ਇਨਵੋਲਵਡ ਨੇ, ਉਹਨਾਂ ਨੂੰ ਅੱਗੇ ਡਿਸਟ੍ਰੀਬਿਊਟ ਕੀਤੇ ਜਾਂਦੇ ਸੀ। ਜਿਹੜੇ ਦੋ ਸੋਨੂੰ ਮੋਟੇ ਦੇ ਸਾਥੀ ਫੜੇ ਗਏ, ਇਹਨਾਂ ਨੇ ਵੀ ਜਿਹੜੇ ਕ੍ਰਾਸ ਬਾਰਡਰ ਹੀ ਹਥਿਆਰ ਮੰਗਵਾਏ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਇਹਨਾਂ ਦਾ ਇੰਟਰ ਗੈਂਗ ਰਾਈਵਲਰੀ ਸੀ।
ਨਹੀਂ ਗੈਂਗਸਟਰ ਸੋਨੂੰ ਮੋਟਾ ਦੇ ਕੁਝ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਚਾਰ ਵੈਪਨ ਬਰਾਮਦ ਹੋਏ ਨੇ। ਤਾਂ ਦੂਸਰਾ ਮਾਮਲਾ ਗੇਟ ਕੀਮਾ ਥਾਣੇ ਦਾ, ਜਿੱਥੇ ਕਿ ਦੋ ਨੌਜਵਾਨਾਂ ਦੇ ਕੋਲੋਂ ਤਿੰਨ ਵੈਪਨ ਬਰਾਮਦ ਹੋਏ ਨੇ। ਤਾਂ ਵੱਖ-ਵੱਖ ਥਾਣਿਆਂ ਦੇ ਮਾਮਲੇ ਦੇ ਵਿੱਚ ਅੱਜ amritsar ਦੇ ਪੁਲਿਸ ਲਾਈਨ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਨੇ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਗੈਂਗਸਟਰ ਸੋਨੂੰ ਮੋਟੇ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਇਹ ਅਸੀਂ ਦੋ ਮੋਡਿਊਲ ਫੜੇ ਆ ਜੀ ਇੰਟਰਨੈਸ਼ਨਲ ਬਾਰਡਰ ਤੋਂ, ਜਿਹੜੇ ਹਥਿਆਰ ਵਾਇਆ ਡਰੋਨ ਮੰਗਵਾ ਕੇ ਹਿੰਦੁਸਤਾਨ ਦੇ ਵਿੱਚ ਇੱਥੇ ਗੈਂਗਸਟਰਸ ਤੇ ਐਂਟੀ ਸੋਸ਼ਲ ਐਲੀਮੈਂਟਸ ਨੂੰ ਦੇ ਰਹੇ ਸੀਗੇ। ਚਾਰ ਦੋਸ਼ੀ ਦੇ ਵਿੱਚੋਂ ਇੱਕ ਜੁਵੀਨਾਈਲ ਹੈ ਔਰ ਜਿਹੜਾ ਬਾਰਡਰ ਤੇ ਪਿੰਡ ਹੋਣ ਕਰਕੇ ਭਗਵਾਨਪੁਰਾ ਤੇ ਖੇਮਕਰਨ, tarn taran ਡਿਸਟ੍ਰਿਕਟ ਦੇ, ਉੱਥੇ ਉਹਦਾ ਫਾਇਦਾ ਲੈਂਦੇ ਸੀ ਟੋਪੋਗ੍ਰਾਫੀ ਦਾ, ਉੱਥੇ ਡ੍ਰੌਪਿੰਗ ਕਰਾਉਂਦੇ ਸੀਗੇ ਔਰ ਉਹ ਜਿਹੜੇ ਹਥਿਆਰ ਆ ਅੱਗੇ ਆਰਗੇਨਾਈਜ਼ ਕ੍ਰਾਈਮ ਤੇ ਕ੍ਰਿਮੀਨਲਸ ਦੇ ਜਿਹੜੇ ਇਨਵੋਲਵਡ ਨੇ, ਉਹਨਾਂ ਨੂੰ ਅੱਗੇ ਡਿਸਟ੍ਰੀਬਿਊਟ ਕੀਤੇ ਜਾਂਦੇ ਸੀ। ਸੋ ਉਹ ਜਿਹੜਾ ਜੁਵੀਨਾਈਲ ਆ, ਉਹਦਾ ਇੱਕ ਫਾਦਰ ਵੀ ਉਸ ਕੇਸ 'ਚ ਵਾਂਟਡ ਆ, ਉਹ 'ਤੇ ਵੀ ਅਸੀਂ ਵਰਕ ਕਰ ਰਹੇ ਹਾਂ। ਔਰ ਇਸ ਤੋਂ ਇਲਾਵਾ ਜਿਹੜੇ ਦੋ ਸੋਨੂੰ ਮੋਟੇ ਦੇ ਸਾਥੀ ਫੜੇ ਗਏ, ਇਹਨਾਂ ਨੇ ਵੀ ਜਿਹੜੇ ਕ੍ਰਾਸ ਬਾਰਡਰ ਹੀ ਹਥਿਆਰ ਮੰਗਵਾਏ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਇਹਨਾਂ ਦਾ ਇੰਟਰ ਗੈਂਗ ਰਾਈਵਲਰੀ ਸੀ। ਉਸ ਚੱਕਰ 'ਚ ਇਹਨਾਂ ਨੇ ਹਥਿਆਰ ਮੰਗਵਾ ਕੇ ਤੇ ਆਪਣੇ ਕੋਲ ਰੱਖੇ ਹੋਏ ਸੀ ਤੇ ਫੜੇ ਗਏ, ਜਿਹਦੇ ਨਾਲ ਕਿ ਕਾਫੀ ਇੰਪੋਰਟੈਂਟ ਸਾਡੇ ਇਸ਼ੂਜ਼ ਜਿਹੜੇ ਟਲ ਗਏ ਨੇ, ਕਿਉਂਕਿ ਇਹੋ ਜਿਹੇ ਹਥਿਆਰਾਂ ਦੀ ਵਰਤੋਂ ਨਾਲ ਇਹ ਜਿਹੜੀ ਸ਼ਾਂਤੀ ਭੰਗ ਕਰਨ ਦਾ ਜਾਂ ਕ੍ਰਾਈਮ ਕਰਨ ਦਾ ਮੰਤਵ ਨਾਲ ਹੀ ਮੰਗਾਏ ਜਾਂਦੇ।
ਤਾਂ ਸਰ, ਜੱਗੂ ਭਗਵਾਨਪੁਰੀਏ ਦੇ ਪਿੰਡ ਦੇ ਵਿੱਚ ਜਿਹੜਾ ਭਗਵਾਨਪੁਰਾ, ਉੱਥੇ ਇਹ ਸਾਰਾ ਕੰਮ ਕੀਤਾ ਜਾ ਰਿਹਾ ਸੀ ਲਗਾਤਾਰ ਉਹਨਾਂ ਵੱਲੋਂ?
ਨਹੀਂ ਨਹੀਂ, ਇਹ ਬੰਦੇ ਤਾਂ tarn taran ਰੋਡ amritsar ਦੇ ਹੈਗੇ ਆ। ਇਹਨਾਂ ਦਾ ਉਹ ਭਗਵਾਨਪੁਰ ਏਰੀਏ ਦੇ ਨਾਲ ਨਹੀਂ ਕੋਈ ਤਅੱਲਕ। ਇਹ ਸੋਨੂੰ ਮੋਟਾ ਗੈਂਗ ਹੀ ਸੀ, ਜਿਹੜਾ ਕਿ ਰਾਈਵਲ ਗੈਂਗ ਸੀ ਜੱਗੂ ਭਗਵਾਨਪੁਰੀ।
ਸਰ, ਜੇਕਰ ਅਸੀਂ ਗੱਲ ਕਰੀਏ ਇਹਨਾਂ ਦੇ ਟਾਰਗੇਟ ਤੇ ਕੌਣ ਨੇ ਅਗਲੇ ਪਾਸੇ ਬੰਦੇ, ਕਿਉਂਕਿ ਪੁਲਿਸ ਦੇ ਵੱਲੋਂ ਲਗਾਤਾਰ ਵੱਖ-ਵੱਖ ਜਗ੍ਹਾ ਦੇ ਉੱਪਰ ਲਗਾਤਾਰ ਹੁਣ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ।
ਨਹੀਂ, ਇਹਨਾਂ ਦੇ ਟਾਰਗੇਟ ਅਜੇ ਨਹੀਂ ਕਲੀਅਰ ਹੋਏ, ਬਟ ਡੈਫੀਨਿਟਲੀ ਇਹਨਾਂ ਨੂੰ ਇਹ ਲੱਗਦਾ ਸੀ ਕਿ ਆਪਣੀ ਡਿਫੈਂਸ ਵਾਸਤੇ ਤੇ ਉਹਨਾਂ ਤੇ ਜਦੋਂ ਕਾਊਂਟਰ ਅਟੈਕ ਕਰਨਾ ਹੈ, ਉਹ ਆਪਾਂ ਇਹ ਕਰਦੇ, ਪਰ ਸੋਨੂੰ ਮੋਟੇ ਦੇ ਮੌਤ ਤੋਂ ਬਾਅਦ ਇਹ ਸਾਰੇ ਅਜੇ ਉਨੇ ਐਕਟਿਵ ਨਹੀਂ ਸੀ, ਹੁਣ ਨਵੀਆਂ ਆਪਣੇ ਲਿੰਕੇਜਸ ਪੈਦਾ ਕਰ ਰਹੇ ਸੀ।
ਲੱਗਦਾ ਕਿ ਹੁਣ ਅੱਗੇ ਇਹਨਾਂ ਦੇ ਵੱਲੋਂ ਆਪਣੀ ਟੀਮ ਨੂੰ ਐਕਟਿਵ ਕੀਤਾ ਜਾ ਰਿਹਾ ਇਸ ਮਾਮਲੇ ਦੇ ਵਿੱਚ?
ਦੇਖੋ, ਬੰਦਾ ਜਿਹੜਾ ਹਥਿਆਰ ਰੱਖ ਕੇ ਬੈਠਾ, ਉਹਨੂੰ ਆਪਾਂ ਐਕਟਿਵ ਹੀ ਮੰਨ ਸਕਦੇ ਹਾਂ ਤੇ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ, ਉਹਦੀ ਮੈਂ ਤਾਰੀਫ ਕਰਦਾ ਕਿਉਂਕਿ ਉਹਨਾਂ ਨੇ ਬੜੀ ਜਲਦੀ ਪ੍ਰੀਵੈਂਟ ਕਰ ਲਿਆ ਬਿਫੋਰ ਐਨੀ ਕ੍ਰਾਈਮ।
ਤਾਂ ਸਰ, ਇਸ ਮਾਮਲੇ ਦੇ ਵਿੱਚ ਹੋਰ ਵੀ ਨੌਜਵਾਨਾਂ ਦਾ ਨਾਮ ਸਾਹਮਣੇ ਆਇਆ, ਕਿਉਂਕਿ ਲਗਾਤਾਰ ਰਿਮਾਂਡ ਤੇ ਨੇ ਇਹ ਨੌਜਵਾਨ?
ਚੱਲ ਰਿਹਾ ਜੀ ਅਜੇ ਸਾਰਾ, ਉਸ ਤੇ ਵੀ ਵਰਕ ਕਰ ਰਹੇ ਆ। ਅਕ੍ਰੋਸ ਦਾ ਬਾਰਡਰ ਜਿਹੜੇ ਇੰਟਰਨੈਸ਼ਨਲ ਸਮਗਲਰ, ਉਹਦੇ ਤੇ ਵੀ ਕੰਮ ਕੀਤਾ ਜਾ
ਸਰ, ਜਿਹੜੀ ਦੂਸਰੀ ਗੇਟ ਕੀ ਮਾਰੀ ਟੀਮ ਦੇ ਵੱਲੋਂ ਤਿੰਨ ਵੈਪਨ ਬਰਾਮਦ ਕੀਤੇ ਗਏ ਨੇ, ਉਸ ਮਾਮਲੇ ਦੇ ਵਿੱਚ ਉਹ ਨੌਜਵਾਨ ਕਿੱਥੋਂ ਦੇ ਰਹਿਣ ਵਾਲੇ ਨੇ ਤਾਂ ਕੀ ਕੰਮ ਕਰਦੇ ਨੇ ਜੀ ਉਹ?
ਭਗਵਾਨਪੁਰਾ ਪਿੰਡ ਦਾ ਇੱਕ ਦੂਜਾ ਜੁਵੀਨਾਈਲ ਖੇਮਕਰਨ ਦਾ ਹੈਗਾ। ਜਿਹੜਾ ਜੁਵੀਨਾਈਲ ਹੈ, ਉਹਦਾ ਫਾਦਰ ਵੀ ਇਸ ਕੇਸ 'ਚ ਇਨਵੋਲਵਡ ਹੈ ਔਰ ਉਹੀ ਆਪਣੇ ਬੱਚੇ ਨੂੰ ਉਹਨੇ ਇਸ ਕੰਮ 'ਚ ਲਾਇਆ, ਡਰੱਗ ਤੇ ਆਰਮਸ ਜਿਹੜੀ ਹੈ ਸਮਗਲਿੰਗ 'ਚ, ਤਾਂ ਉਹਨੂੰ ਵੀ ਜਲਦੀ ਫੜਿਆ ਜਾਊਗਾ। ਫਿਰ ਉਸ ਤੋਂ ਹੋਰ ਸਾਨੂੰ ਨੈਟਵਰਕ ਜਿਹੜਾ ਸਾਹਮਣੇ ਆਉਣ ਦੀ ਉਮੀਦ ਹੈ।
ਤਾਂ ਤੁਸੀਂ ਵੇਖਿਆ ਕਿ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਉਹਦੇ ਫਾਦਰ ਦੀ ਜਿਹੜੀ ਭਾਲ ਜਾਰੀ ਹੈ, ਤਾਂ ਪੁਲਿਸ ਦੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਵੱਡਾ ਖੁਲਾਸਾ ਕਰਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ, ਜਗਬਾਣੀ ਟੀਵੀ, amritsar.